ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਆਵਾਰਾ ਕੁੱਤਿਆਂ ਦੇ ਆਤੰਕ ਦਾ ਸ਼ਿਕਾਰ ਹੋ ਰਹੇ ਜਾਂ ਹੋ ਚੁੱਕੇ ਲੋਕ ਕਾਫੀ ਪਰੇਸ਼ਾਨ ਨੇ, ਔਰ ਖਾਸ ਕਰਕੇ ਪੰਜਾਬ ਦੀ ਜੇ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਬਹੁਤ ਸਾਰੇ ਅਜਿਹੇ ਮਾਮਲੇ ਆਏ ਨੇ ਔਰ ਜੋ ਕੁੱਤਿਆਂ ਦੇ ਨਾਲ ਰਿਲੇਟਡ ਨੇ। ਹੁਣ ਤਾਂ ਮਾਨਯੋਗ ਕੋਰਟ ਦੇ ਵੱਲੋਂ ਵੀ ਇੱਕ ਬਹੁਤ ਵੱਡਾ ਕਦਮ ਚੁੱਕਿਆ ਗਿਆ ਹੈ, ਲੇਕਿਨ ਜੇ ਕੁੱਤਿਆਂ ਦੇ ਸ਼ਿਕਾਰ ਦੀ ਆਪਾਂ ਗੱਲ ਕਰੀਏ, ਉਹਨਾਂ ਦੇ ਸ਼ਿਕਾਰ ਹੋਏ ਲੋਕਾਂ ਦੀ ਗੱਲ ਕਰੀਏ, ਤਾਂ ਮਤਲਬ ਉਹ ਲੋਕ ਇੰਨੇ ਕੁ ਪਰੇਸ਼ਾਨ ਨੇ ਕਿ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਕੀ ਕਰੀਏ ਤੇ ਕੀ ਨਾ ਕਰੀਏ। ਦੋਸਤੋ ਦੇਖੋ, ਬੇਜ਼ੁਬਾਨਾਂ ਦੀ ਸੇਵਾ ਕਰਨਾ ਔਰ ਕੁੱਤਿਆਂ ਦੇ ਨਾਲ ਪਿਆਰ ਜਿਹੜਾ ਖਾਸ ਕਰਕੇ ਜਿਹੜੇ ਘਰਾਂ ਦੇ ਵਿੱਚ ਰੱਖੇ ਹੋਏ ਨੇ, ਅੱਛੀ ਗੱਲ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਇਹਨਾਂ ਲੋਕਾਂ ਨੂੰ ਇਹਨਾਂ ਨੂੰ ਪਿਆਰ ਨਹੀਂ ਕਰਨਾ ਚਾਹੀਦਾ, ਪਿਆਰ ਦੇਣਾ ਚਾਹੀਦਾ, ਇਹ ਪਿਆਰ ਦੇ ਕਾਬਲ ਨੇ। ਔਰ ਇਹ ਵੀ ਗੱਲ ਤੁਹਾਨੂੰ ਪਤਾ ਹੀ ਹੈ ਕਿ ਆਦਮੀ ਨਾਲੋਂ ਕੁੱਤਾ ਜਿਹੜਾ ਹੈ ਉਹ ਵੱਧ ਵਫਾਦਾਰ ਹੈ। ਔਰ ਦੇਖੋ ਪੂਰਾ ਪੂਰੀ ਰਾਤ ਉਹ ਮਤਲਬ ਪਹਿਰਾ ਦਿੰਦੇ ਨੇ, ਗਲੀਆਂ ਦੇ ਵਿੱਚ ਘੁੰਮਦੇ ਨੇ, ਔਰ ਜਦੋਂ ਹੀ ਸਵੇਰ ਹੁੰਦੀ ਹੈ ਤੇ ਬਾਹਰ ਰੂੜੀਆਂ ਤੇ ਜਾ ਕੇ ਸੌਂ ਜਾਂਦੇ ਨੇ। ਇਸ ਦਾ ਬਕਾਇਦਾ ਤੌਰ ਤੇ ਬੁੱਲੇ ਸ਼ਾਹ ਨੇ ਵੀ ਆਪਣੇ ਕਲਾਮ ਦੇ ਵਿੱਚ ਜ਼ਿਕਰ ਕੀਤਾ ਹੈ ਕਿ ਕੁੱਤੇ ਕਿੰਨੇ ਵਫਾਦਾਰ ਨੇ। ਲੇਕਿਨ ਕੁੱਤੇ ਜਦੋਂ ਮਤਲਬ ਆਤੰਕ ਵੱਲ ਵੱਧ ਜਾਣ, ਕੁੱਤੇ ਜਦੋਂ ਮਤਲਬ ਵੱਢਣ ਦੇ ਰੂਪ ਉਸ ਉਸ ਰੂਪ ਦੇ ਵਿੱਚ ਆਉਂਦੇ ਨੇ, ਜਦੋਂ ਉਹ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਨੇ, ਤਾਂ ਉਸ ਵੇਲੇ ਕੁੱਤਿਆਂ ਦੇ ਕੋਲੋਂ ਸਾਨੂੰ ਨਫ਼ਰਤ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਹੜੇ ਤਾਂ ਰੱਖੇ ਹੋਏ ਕੁੱਤੇ ਨੇ ਉਹ ਤਾਂ ਘਰਾਂ ਦੇ ਅੰਦਰ ਰਹਿੰਦੇ ਨੇ, ਉਹਨਾਂ ਨੂੰ ਚੰਗਾ ਮਤਲਬ ਖਾਣ ਨੂੰ ਮਿਲਦਾ ਹੈ ਔਰ ਉਹਨਾਂ ਦੀ ਸਿਹਤ ਨੂੰ ਲੈ ਕੇ ਦੇਖਭਾਲ ਕੀਤੀ ਜਾਂਦੀ ਹੈ, ਔਰ ਉਹਨਾਂ ਦੇ ਕਦੋਂ ਉਹਨਾਂ ਨੂੰ ਕਿਹੜੀ ਖੁਰਾਕ ਪਾਉਣੀ ਹੈ, ਕੀ ਖਵਾਉਣਾ ਹੈ, ਇਹ ਸਾਰੇ ਕੁਝ ਉਹਨਾਂ ਕੁੱਤਿਆਂ ਲਈ ਹੈ ਜੋ ਘਰਾਂ ਦੇ ਵਿੱਚ ਰੱਖੇ ਹੋਏ ਨੇ, ਜੋ ਬੜੇ ਲੋਕਾਂ ਨੇ ਔਰ ਬੜੀ ਬੜੀ ਨਸਲ ਦੇ ਕੁੱਤੇ ਜਿਹੜੇ ਆ ਉਹ ਘਰਾਂ ਵਿੱਚ ਪਾਲੇ ਹੋਏ ਨੇ। ਔਰ ਜਿਹੜੇ ਮਤਲਬ ਆਵਾਰਾ ਕੁੱਤੇ ਨੇ, ਜਿਹੜੇ ਆਵਾਰਾ ਕੁੱਤੇ ਨੇ ਗਲੀਆਂ ਦੇ ਵਿੱਚ ਘੁੰਮਦੇ ਨੇ, ਔਰ ਤੁਸੀਂ ਦੇਖੋ ਕਿ ਜਦੋਂ ਆਵਾਰਾ ਪਸ਼ੂ ਗਲੀਆਂ ਦੇ ਵਿੱਚ ਆਉਂਦੇ ਨੇ ਤਾਂ ਕੁੱਤੇ ਉਹਨਾਂ ਨੂੰ ਭੌਂਕ ਭੌਂਕ ਕੇ ਕਈ ਵਾਰ ਗਲੀਆਂ ਚੋਂ ਬਾਹਰ ਭੇਜ ਦਿੰਦੇ ਨੇ, ਔਰ ਜਾਂ ਫਿਰ ਉਹਨਾਂ ਦਾ ਦੋਹਾਂ ਦਾ ਆਪਸ ਵਿੱਚ ਹੀ ਮੁਕਾਬਲਾ ਹੁੰਦਾ। ਦੋਸਤੋ ਹੁਣ ਮੈਂ ਅੰਕੜੇ ਜਿਹੜੇ ਅੱਜ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਹੈ, ਪੰਜਾਬ ਦੇ ਵਿੱਚ ਰੋਜ਼ਾਨਾ ਰੋਜ਼ਾਨਾ ਨੌ ਸੌ ਦੇ ਕਰੀਬ ਜਿਹੜੇ ਮਾਮਲੇ ਨੇ ਉਹ ਕੁੱਤਿਆਂ ਦੇ ਵੱਢਣ ਦੇ ਆਏ ਨੇ ਪੰਜਾਬ ਦੇ ਵਿੱਚ। ਅੱਠ ਸੌ ਪੰਜਾਹ ਦੇ ਮਤਲਬ ਕਹਿ ਸਕਦੇ ਹਾਂ ਕਿ ਨੌ ਸੌ ਦੇ ਕਰੀਬ ਮਾਮਲੇ ਪੰਜਾਬ ਦੇ ਵਿੱਚ ਹੀ ਨੇ, ਉਹ ਮਾਮਲੇ ਜੋ ਕੁੱਤਿਆਂ ਦਾ ਸ਼ਿਕਾਰ ਹੋ ਰਹੇ ਲੋਕਾਂ ਦੇ ਨਾਲ ਸੰਬੰਧਿਤ ਨੇ। ਅੱਠ ਸੌ ਪੰਜਾਹ ਕਰੀਬ ਨੌ ਸੌ, ਨੌ ਸੌ ਦੇ ਕਰੀਬ ਸਿਰਫ ਪੰਜਾਬ ਦੇ ਵਿੱਚ ਹੀ ਨੇ। ਹੁਣ ਤੁਸੀਂ ਦੇਖੋ ਕਿ ਕੁੱਤਿਆਂ ਦਾ ਆਤੰਕ ਕਿਸ ਕਦਰ ਵਧਿਆ ਹੈ। ਪਿਛਲੇ ਸੱਤ ਮਹੀਨਿਆਂ ਦੀ ਜੇ ਆਪਾਂ ਗੱਲ ਕਰੀਏ ਤਾਂ ਇੱਕ ਲੱਖ ਨੱਬੇ ਹਜ਼ਾਰ ਦੇ ਕਰੀਬ ਸੱਤਾਂ ਮਹੀਨਿਆਂ ਦੇ ਵਿੱਚ ਜਿਹੜੇ ਆਵਾਰਾ ਕੁੱਤਿਆਂ ਦੇ ਲੋਕ ਸ਼ਿਕਾਰ ਹੋਏ ਨੇ, ਪਿਛਲੇ ਸੱਤ ਮਹੀਨਿਆਂ ਦਾ ਜੇ ਆਪਾਂ ਅੰਕੜਾ ਦੇਖੀਏ ਤਾਂ ਹੁਣ ਤੁਸੀਂ ਦੇਖ ਲਓ ਕਿ ਮਤਲਬ ਕਿਸ ਕਦਰ ਲੋਕ ਇਹਨਾਂ ਦਾ ਸ਼ਿਕਾਰ ਹੋ ਰਹੇ ਨੇ। ਇੱਥੇ ਬਸ ਨਹੀਂ ਹੈ, ਜੁਲਾਈ ਮਹੀਨੇ ਦੀ ਆਪਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਕਰ ਲਈਏ ਤੇ ਸਭ ਤੋਂ ਵੱਧ ਉਨੱਤੀ ਹਜ਼ਾਰ ਪੰਜ ਸੌ ਚਾਰ ਮਾਮਲੇ ਜਿਹੜੇ ਐ ਉਹ ਕੁੱਤਿਆਂ ਦੇ ਆਤੰਕ ਦੇ ਸ਼ਿਕਾਰ ਹੋਇਆਂ ਦੇ ਆਏ ਨੇ। ਉਨੱਤੀ ਹਜ਼ਾਰ ਪੰਜ ਸੌ ਚਾਰ ਮਾਮਲੇ ਜਿਹੜੇ ਕਿ ਸਿਰਫ ਤੇ ਸਿਰਫ ਜੁਲਾਈ ਵੀਹ ਸੌ ਪੱਚੀ ਦੀ ਆਪਾਂ ਗੱਲ ਕਰ ਰਹੇ ਹਾਂ। ਹੁਣ ਤੁਸੀਂ ਇਹ ਦੇਖ ਲਓ ਕਿ ਮਤਲਬ ਸਿਰਫ ਅੰਮ੍ਰਿਤਸਰ ਦੇ ਵਿੱਚ ਹੀ ਸਭ ਤੋਂ ਵੱਧ ਸਭ ਤੋਂ ਵੱਧ ਜਿਹੜੇ ਉਨੱਤੀ ਹਜ਼ਾਰ ਪੰਜ ਸੌ ਚਾਰ ਨੇ। ਔਰ ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਟੋਟਲ ਮਾਮਲਿਆਂ ਦੀ, ਤੇ ਉਹ ਇਕੱਲੇ ਪੰਜਾਬ ਦੇ ਵਿੱਚ ਨੌ ਸੌ ਦੇ ਕਰੀਬ ਨੇ। ਹੁਣ ਮਾਨਯੋਗ ਕੋਰਟ ਦਾ ਹੁਕਮ ਹੈ, ਉਸ ਕੋਰਟ ਦੇ ਹੁਕਮ ਨੂੰ ਵੀ ਆਪਾਂ ਤੁਹਾਨੂੰ ਪਤਾ ਹੀ ਹੈ ਕਿ ਸਿਰ ਮੱਥੇ ਹੈ, ਲੇਕਿਨ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਕੁੱਤਿਆਂ ਨੂੰ ਇਸ ਕਦਰ, ਬਹੁਤ ਸਾਰੇ ਬੱਚੇ ਜਿਹੜੇ ਨੇ ਕੁੱਤਿਆਂ ਨੂੰ ਇਸ ਕਦਰ ਪਿਆਰ ਕਰਦੇ ਨੇ ਕਿ ਮਤਲਬ ਉਹਨਾਂ ਦੇ ਨਾਲ ਹੀ ਖਾਣਾ, ਉਹਨਾਂ ਦੇ ਨਾਲ ਹੀ ਸੌਣਾ, ਪੀਣਾ, ਮਤਲਬ ਬੱਚਿਆਂ ਦੀ ਤਰ੍ਹਾਂ ਬੱਚਿਆਂ ਦੀ ਤਰ੍ਹਾਂ ਉਹਨਾਂ ਨੂੰ ਪਾਲਦੇ ਨੇ ਔਰ ਕੁੱਤੇ ਵੀ ਇੰਨਾ ਪਿਆਰ ਲੈਂਦੇ ਨੇ। ਮੈਂ ਜਿਵੇਂ ਪਹਿਲਾਂ ਦੱਸਿਆ ਨਾ ਕਿ ਕੁੱਤਾ ਜਾਤ ਜਿਹੜੀ ਹੁੰਦੀ ਹੈ ਬੜੀ ਮਤਲਬ ਕਹਿ ਸਕਦੇ ਹਾਂ ਕਿ ਵਿਸ਼ਵਾਸਯੋਗ ਹੁੰਦੀ ਹੈ ਔਰ ਬਹੁਤ ਹੀ ਮਤਲਬ ਬੰਦਾ ਤਾਂ ਧੋਖਾ ਦੇ ਸਕਦਾ ਹੈ, ਕੁੱਤਾ ਧੋਖਾ ਨਹੀਂ ਆਪਣੇ ਮਾਲਕ ਨੂੰ ਦੇ ਸਕਦਾ ਹੈ। ਵਫਾਦਾਰ ਵਫਾਦਾਰ ਮੰਨਿਆ ਗਿਆ ਹੈ। ਸੋ ਅੱਜ ਪੰਜਾਬ ਦੇ ਵਿੱਚ ਤਕਰੀਬਨ ਜੇ ਲਾਇਆ ਜਾਵੇ ਤਾਂ ਬਹੁਤ ਸਾਰੇ ਪਰਿਵਾਰ ਐਸੇ ਨੇ ਜੋ ਘਰਾਂ ਦੇ ਵਿੱਚ ਜਿਨ੍ਹਾਂ ਨੇ ਕੁੱਤੇ ਰੱਖੇ ਹੋਏ ਨੇ। ਤੁਸੀਂ ਦੇਖੋ ਕਿ ਹਿਫਾਜ਼ਤ ਵਾਸਤੇ ਔਰ ਪੁਲਿਸ ਡਿਪਾਰਟਮੈਂਟ ਦੇ ਵਿੱਚ ਵੀ ਦੇਖੋ ਕੁੱਤੇ ਨੇ, ਜਿੱਥੇ ਮਤਲਬ ਪੁਲਿਸ ਜਿਹੜੀ ਹੈ ਉਹ ਜਦੋਂ ਕਿਸੇ ਦੀ ਸਰਚ ਕਰਦੀ ਹੈ, ਕਿਸੇ ਦੀ ਖੋਜ ਕਰਦੀ ਹੈ, ਤੇ ਉਸ ਵੇਲੇ ਉਹਨਾਂ ਨੇ ਬਕਾਇਦਾ ਤੌਰ ਤੇ ਕੁੱਤੇ ਲੈ ਕੇ ਜਾਂਦੇ ਆ ਔਰ ਕੁੱਤਿਆਂ ਦੀ ਸਰਵਿਸ ਹੁੰਦੀ ਹੈ ਔਰ ਉਹਨਾਂ ਦੀ ਤਰੱਕੀ ਵੀ ਹੁੰਦੀ ਹੈ। ਮਤਲਬ ਇਹ ਸਾਰੇ ਕੁਛ ਇੱਕ ਬੇਜ਼ੁਬਾਨ ਜਿਹੜੇ ਕਿ ਸੁੰਘ ਕੇ ਸਭ ਕੁਝ ਦੱਸ ਸਕਦੇ ਨੇ ਕਿ ਇਹ ਬੰਦਾ ਕਿਸ ਕਦਰ ਹੈ, ਕੀ ਕੀਤਾ, ਕੀ ਨਹੀਂ ਕੀਤਾ। ਤੁਸੀਂ ਦੇਖਦੇ ਹੋ ਕਿ ਆਪਾਂ ਕਈ ਵਾਰੀ ਮਹਿਮਾਨ ਬਣ ਕੇ ਕਿਸੇ ਦੂਜੇ ਦੇ ਘਰ ਜਾਂਦੇ ਆ ਤੇ ਕੁੱਤੇ welcome ਲਈ ਗੇਟ ਦੇ ਉੱਪਰ ਭੌਂਕਣਾ ਸ਼ੁਰੂ ਹੋ ਜਾਂਦੇ ਨੇ। ਔਰ ਜਿਹੜੇ ਲੋਕ, ਮੈਂ ਤਾਂ ਖਾਸ ਕਰਕੇ ਕਹਿੰਦਾ ਹੁੰਦਾ, ਜਦੋਂ ਵੀ ਦੋਸਤ ਦੇ ਘਰ ਜਾਵਾਂ ਤੇ ਮੈਂ ਇੱਕ ਗੱਲ ਜ਼ਰੂਰ ਕਹਿੰਦਾ ਹੁੰਦਾ, ਯਾਰ ਕੁੱਤੇ ਨੂੰ ਬੰਨ੍ਹ ਲਵੀਂ, ਕਿਉਂਕਿ ਆਪਣੀ ਆਪਣੀ ਹੈਬਿਟਸ ਹੁੰਦੀ ਹੈ, ਆਪਣੀ ਆਪਣੀ ਉਹ ਹੁੰਦੀ ਹੈ ਕਿ ਮੈਂ ਉਹਨਾਂ ਨੂੰ ਦੇਖੋ ਅਸੀਂ ਇਹ ਨਹੀਂ ਕਿ ਪਿਆਰ ਨਹੀਂ ਕਰਦੇ, ਪਰ ਮਤਲਬ ਅਚਨਚੇਤ ਜਦੋਂ ਮਤਲਬ ਭੌਂਕਦੇ ਆ ਤਾਂ ਉਸ ਵੇਲੇ ਥੋੜ੍ਹੀ ਜਿਹੀ ਦਹਿਸ਼ਤ ਮਨ ਦੇ ਵਿੱਚ ਆਉਂਦੀ ਹੈ ਕਿ ਕਿਤੇ ਵੱਢ ਹੀ ਨਾ ਦੇਵੇ। ਔਰ ਪਿਛਲੇ ਦਿਨੀ ਇੱਕ ਖਿਡਾਰੀ ਨੂੰ ਕੁੱਤੇ ਨੇ ਵੱਢ ਲਿਆ, ਇੱਕ ਮਜ਼ਦੂਰ ਨੂੰ ਵੱਢ ਲਿਆ। ਮਤਲਬ ਇਹ ਸਾਰਾ ਹੀ ਕੁਝ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਇਹਨਾਂ ਤੇ ਕਿਸ ਤਰ੍ਹਾਂ ਕੰਟਰੋਲ ਹੋਏਗਾ, ਕਦੋਂ ਤੱਕ ਕੰਟਰੋਲ ਹੋਏਗਾ, POSU-NAMA ਚੈਨਲ ਦੀ ਉਸ ਤੇ ਰਹੇਗੀ ਨਜ਼ਰ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।